ਨਹੀਂ ਹੁੰਦੀ, ਨਹੀਂ ਹੁੰਦੀ।
ਨੀਤਾ।
ਹਾਂ, ਕਿੱਥੋਂ ਕਿੱਥੇ ਆ ਰਹੇ ਸੀ?
ਅਸੀਂ ਸਲਾਰਪੁਰ ਤੋਂ ਗਏ ਸੀਗੇ ਇੱਧਰ ਭਾਮ ਵੱਲਾ, ਉੱਧਰੋਂ ਆ ਰਹੇ ਸੀਗੇ।
ਕਾਹਦੇ ਨਾਲ ਹੋਇਆ ਤੁਹਾਡਾ ਐਕਸੀਡੈਂਟ?
ਮੂਹਰੇ ਗੱਡੀ ਆ ਰਹੀ ਸੀਗੀ।
ਅੱਛਾ ਜੀ।
ਹਾਂਜੀ।
ਅਤੇ ਕਿੰਨੀਆਂ ਸਵਾਰੀਆਂ ਸੀ ਆਪਣੀਆਂ?
ਅਸੀਂ ਚਾਰ ਜਣੇ, ਦੋ ਜਣੇ ਅੱਗੇ ਸੀ, ਚਾਰ ਜਣੇ ਪਿੱਛੇ ਸੀਗੇ।
ਹਾਂਜੀ, ਅਤੇ ਕਾਹਦੇ ਨਾਲ ਹੋਇਆ ਜੀ ਐਕਸੀਡੈਂਟ?
ਮੂਹਰੇ ਗੱਡੀ ਆ ਰਹੀ ਸੀ, ਗੱਡੀ 'ਚ ਗੱਡੀ ਵੱਜੀ।
ਗੱਡੀ ਗੱਡੀ ਵੱਜੀ। ਤੁਸੀਂ ਕਿਹੜੀ ਜਗ੍ਹਾ ਰਹਿੰਦੇ ਆ?
ਅਸੀਂ ਸਲਾਰਪੁਰ।
ਸਲਾਰਪੁਰ।
ਉਹ ਗੱਡੀ ਜਿਹੜੀ ਮੂਹਰੇ ਆ ਰਹੀ ਸੀ, ਉਹ ਗੱਡੀ ਤੇਜ਼ ਆ ਰਹੀ ਸੀਗੀ।
ਦਵਿੰਦਰ, ਕਿੱਥੇ ਦੇ ਰਹਿਣ ਵਾਲੇ ਆ?
ਸਲਾਰਪੁਰ।
ਅਤੇ ਐਕਸੀਡੈਂਟ ਕਿੱਦਾਂ ਹੋਇਆ ਸਰ ਇਹ?
ਭਾਜੀ, ਅਸੀਂ ਆਪਣੀ ਸਾਈਡ ਤੇ ਆਉਂਦੇ ਸੀ।
ਹਾਂਜੀ।
ਗੱਡੀ ਘੁੰਮੀ, ਸਾਡੇ ਵਿੱਚ ਲੱਗੀ।
ਅਤੇ ਗੱਡੀ ਕਿੱਥੋਂ ਆ ਰਹੀ ਸੀ?
ਗੱਡੀ ਆਫ ਸਾਈਡ ਤੋਂ ਆ ਰਹੀ ਸੀ।
ਹਾਂਜੀ।
ਓਵਰਟੇਕ ਕਰਨ ਲੱਗਾ ਸੀ ਬੰਦਾ ਸਾਨੂੰ।
ਹਾਂਜੀ, ਤੁਸੀਂ ਕਿੱਥੋਂ ਆ ਰਹੇ ਸੀਗੇ?
ਅਸੀਂ ਹੁਸ਼ਿਆਰਪੁਰ ਤੋਂ ਆ ਰਹੇ ਸੀ।
ਮੱਥਾ ਟੇਕ ਕੇ ਆ ਰਹੇ ਸੀ? ਹਾਂ, ਉੱਦਾਂ ਆ ਰਹੇ ਸੀ ਰਿਸ਼ਤੇਦਾਰਾਂ ਨੂੰ ਮਿਲ ਕੇ?
ਹਾਂਜੀ ਹਾਂਜੀ।
ਅਤੇ ਕਿੰਨੇ ਵਿਅਕਤੀ ਸੀਗੇ ਤੁਹਾਡੀ ਗੱਡੀ 'ਚ?
ਡੈਡੀ ਠੀਕ ਆ?
ਹਾਂਜੀ ਮਹਿੰਦਰ ਜੀ, ਇਹ ਜਿਹੜਾ ਐਕਸੀਡੈਂਟ ਹੋਇਆ ਇਹਦੀ ਜਾਣਕਾਰੀ ਦਿਓ।
ਅ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਥਾਣਾ ਸਦਰ ਫਗਵਾੜੇ ਤੋਂ ਏਐਸਆਈ ਬਿੰਦਰ ਕੁਮਾਰ ਜੀ। ਅੱਛਾ, ਇੱਕ ਸਾਨੂੰ ਸੂਚਨਾ ਮਿਲੀ ਵੀ ਉੱਥੇ ਅ, ਹੁਸ਼ਿਆਰਪੁਰ ਰੋਡ 'ਤੇ ਇੱਕ ਐਕਸੀਡੈਂਟ ਹੋਇਆ ਅ, ਦੋਵਾਂ ਗੱਡੀਆਂ ਦਾ, ਅਤੇ ਅਸੀਂ ਮੌਕੇ 'ਤੇ ਜਾ ਕੇ ਜਿਹੜੀਆਂ ਗੱਡੀਆਂ ਦੇਖੀਆਂ, ਉਹਨਾਂ ਦੀ ਅ, ਜਿਹੜੀ ਆ ਸ- ਅ, ਗੱਡੀਆਂ ਨੂੰ ਆਪਾਂ ਟੋ ਕਰਾਉਣ ਵਾਸਤੇ ਕਹਿ ਕੇ ਆਏ ਹਾਂ ਰਿਕਵਰੀ ਨੂੰ, ਅਤੇ ਉਸ ਤੋਂ ਬਾਅਦ ਸਿਵਲ ਹਸਪਤਾਲ ਦੇ ਵਿੱਚ ਆਏ ਹਾਂ। ਇੱਥੇ ਆਣ ਕੇ ਸਾਨੂੰ ਡਾਕਟਰ ਸਾਹਿਬ ਨੇ ਦੱਸਿਆ ਦੋ, ਇੱਕ ਲੇਡੀਜ਼ ਆ ਅਤੇ ਇੱਕ ਜੈਂਟਸ ਵਾ, ਅਤੇ ਜੈਂਟਸ ਜਿਹੜਾ ਮੁਖਤਿਆਰ ਸਿੰਘ ਆ ਅਤੇ ਸਾਨੂੰ ਭਾਗ ਸਿੰਘ, ਅਤੇ ਉਹਨਾਂ ਦੀ ਪਤਨੀ ਆ ਨਾਲ ਧਰਮ ਕੌਰ, ਅ, ਪਿੰਡ ਜਗਜੀਤਪੁਰ ਦੇ ਰਹਿਣ ਵਾਲੇ ਇਹ। ਤਾਂ ਇਹਨਾਂ ਨੂੰ ਬਰੋਡ ਬਰੋਡ ਡੈਡ ਦੱਸਿਆ, ਅਤੇ ਬਾਕੀ ਦੇ ਜਿਹੜੇ ਬੱਚੇ ਅ, ਨਾਲ ਉਹਨਾਂ ਦੇ ਬੱਚੇ ਸੀਗੇ, ਫੈਮਿਲੀ ਪੂਰੀ ਪਰਿਵਾਰ ਸੀਗਾ, ਉਹਨਾਂ ਨੂੰ ਉਹ ਜੇਰੇ ਇਲਾਜ ਆ ਇੱਥੇ। ਇੱਕ ਅ, ਇਹ ਪਿੰਡ ਜਗਜੀਤਪੁਰ ਦੇ ਆ ਜੀ, ਅਤੇ ਇੱਕ ਗੱਡੀ ਹੋਰ ਸੀ ਜਿਹੜੀ ਆ, ਉਹਨਾਂ ਦੇ ਵਿੱਚ ਵੀ ਬੱਚੇ ਸੀਗੇ, ਤਾਂ ਕੁਛ ਪੂਰੀ ਫੈਮਿਲੀ ਆ, ਅਤੇ ਉਹ ਹੈਗੇ ਆ ਜੀ ਅ, ਆਪਣੇ ਮੋਹਨ ਮੋਹਨ ਲੈਟਮਾ ਮੋਹਨ ਮੋਹਨ ਲਾਲ ਸਨ ਆਫ ਹੈਗੇ ਆ ਅ, ਜਗਤ ਰਾਮ, ਅਤੇ ਲੇਡੀਜ਼ ਹੈਗੀ ਆ ਬਿੰ ਅ, ਬਿੰਦਰ ਅ, ਬਿੰ ਬਿੰਦਰ ਲਾ ਬਿੰਦਰ ਲੋਈ, ਠੀਕ ਹੈ ਜੀ।
ਸਲਾਰਪੁਰ ਮੋਹਨ ਲਾਲ ਸਲਾਰ ਜਗਤ ਰਾਮ ਵਾਸੀ ਨੇ ਮੁੰਡਾ ਬਿੰਦਰ ਲੋਈ ਸਾਨਾ ਮੋਹਨ ਲਾਲ ਉਹਨਾਂ ਦਾ ਲੜਕਾ ਜੀ, ਤੇ ਬਾਕੀ ਉਹਨਾਂ ਦੀ ਬੇਟੀਆਂ ਦੋ।
ਬਿੰਦਰ ਜੀ, ਜਿਹੜੇ ਜਿਹਨੇ ਡੈਥ ਹੋਈ ਸੀ, ਇਹ ਟੋਟਲ ਕਿੰਨੇ ਜਣੇ ਸੀ ਜੀ ਇਹ?
ਇਹ ਸੱਤ ਜਣੇ ਸੀ।
ਇਹ ਇੱਕ ਗੱਡੀ ਦੇ ਵਿੱਚ ਕਰੀਬ ਸੱਤ ਜਣੇ ਬੱਚੇ ਪਾ ਕੇ ਸੀਗੇ।
ਕਿੰਨੇ ਬੱਚੇ ਕਿੰਨੇ ਸੀ ਗੱਡੀ 'ਚ?
ਬੱਚੇ ਹੈਗੇ ਆ ਦੋ, ਦੋ ਬੱਚੇ ਆ ਜੀ, ਅਤੇ ਇਹ ਦੋ ਇਹ ਅ, ਮੀਆਂ ਬੀਵੀ ਆ।
ਜਿਹਨਾਂ ਦੀ ਡੈਥ ਹੋਈ ਹੈ ਜੀ, ਇਹਨਾਂ ਦੀ ਫੈਮਿਲੀ ਦੇ ਉਹ?
ਅਤੇ ਹਾਂਜੀ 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 ਇਹਨਾਂ ਦੇ, ਅਤੇ ਉਹਨਾਂ ਦੇ ਵਿੱਚ ਛੇ ਜਣੇ ਸੀਗੇ ਉਹਨਾਂ ਦੇ ਵਿੱਚ ਵੀ ਗੱਡੀ ਦੇ ਵਿੱਚ ਜੀ, ਤਾਂ ਉਹ ਬੱਚੇ ਪਾ ਕੇ ਉਹ ਵੀ ਅ, ਛੇ ਜਣੇ ਸੀਗੇ।
ਤੇ ਮੋਹਰਲੀ ਫੈਮਿਲੀ ਦੇ ਕਿੰਨੇ ਬੰਦੇ ਆ ਜੀ? ਹੂੰ। ਤੇ ਜਿਹਨਾਂ ਦੀ ਡੈਥ ਹੋਈ ਉਹਨਾਂ ਦਾ ਜਿਹੜਾ ਮੁੰਡਾ ਮੇਨ ਗੱਡੀ ਜਿਹੜਾ ਚਲਾਉਂਦਾ ਉਹ ਕੌਣ ਹੈ ਜੀ?
ਉਹ ਹੈਗਾ ਜੀ ਸੁਖਵਿੰਦਰ ਸਿੰਘ, ਇਹਨਾਂ ਦਾ ਲੜਕਾ ਹੈ।
ਅੱਛਾ ਜੀ, ਉਹ ਲੜਕਾ ਆ। ਉਹ ਗੱਡੀ 'ਚ ਦੱਸਿਆ ਇਹਨਾਂ ਨੇ ਵੀ ਐਕਸੀਡੈਂਟ ਹੋਣ ਹੋਣ ਦਾ ਕਾਰਨ?
ਹਾਂਜੀ। ਕਾਰਨ ਉਹ ਕਹਿੰਦੇ ਵੀ ਹਜੇ ਤੱਕ ਸਾਨੂੰ ਅ, ਅਸੀਂ ਅ, ਦਵਾਈ ਦੇ ਨਸ਼ੇ ਵਿੱਚ ਆ ਤੇ ਬਾਅਦ ਦੇ ਵਿੱਚ ਜਿਹੜਾ ਜੋ ਵੀ ਹੈਗਾ ਫਿਰ ਤੁਹਾਨੂੰ ਦੱਸ ਦਾਂਗੇ।
ਇਹ ਮਿੰਦਰੀ ਇਹ ਸਾਹਮਣੇ ਆ ਵੀ ਕਿ ਕਿੱਧਰੋਂ ਕਿੱਧਰ ਜਾ ਰਹੇ ਸੀ ਇਹ?
ਇਹ ਇੱਧਰੋਂ ਫਗਵਾੜਾ ਸਾਈਡ ਤੋਂ ਪਿੰਡ ਜਗਜੀਤਪੁਰ ਨੂੰ ਜਾ ਰਹੇ ਸੀਗੇ, ਰੋਇਲ ਕਿੰਗ ਤੋਂ ਵਿਆਹ ਤੋਂ ਦੇ ਸਮਾਗਮ ਤੋਂ ਆਏ ਸੀਗੇ, ਤੇ ਦੂਸਰੇ ਜਿਹੜੇ ਹੁਸ਼ਿਆਰਪੁਰ ਤੋਂ ਆਪਣੇ ਪਿੰਡ ਨੂੰ ਜਾ ਰਹੇ ਸੀ, ਉਹ ਆਪਣੇ ਜਾ ਰਹੇ ਸੀਗੇ ਪਿੰਡ ਅ, ਭਾਮ ਤੋਂ ਸਲਾਰਪੁਰ।
ਹੂੰ ਹੂੰ ਠੀਕ ਹੈ ਜੀ। ਉਹ ਕਿਹੜੀ ਪਿੰਡ ਜਾ ਰਹੇ ਸੀ, ਸਾਹਮਣੇ ਆ ਕੁਛ? ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਇਹ ਆਪਾਂ ਜੀ ਹੁਣ ਅ, ਜੋ ਅ, ਸਵੇਰੇ ਜੋ ਸਾਨੂੰ ਇਹ ਆਪਣੇ ਬਿਆਨ ਕਰ- ਲਿਖਾਉਣਗੇ, ਉਹਦੇ ਮੁਤਾਬਕ ਜੋ ਵੀ ਆ ਕਾਰਵਾਈ ਕਰਕੇ ਆਪਾਂ ਅਮਲ ਵਿੱਚ ਲਿਆਵਾਂਗੇ।
ਟੋਟਲ ਬਿੰਦਰ ਇਹਦੇ ਵਿੱਚ ਬਾਰਾਂ ਜਾਂ ਤੇਰਾਂ ਜਣੇ ਹੋ ਗਏ ਮੈਨੂੰ ਲੱਗਦਾ ਵੀ ਦੋਨੇ ਫੈਮਲੀਆਂ ਪਾ ਕੇ ਜੀ।
ਹਾਂਜੀ ਹਾਂਜੀ ਹਾਂਜੀ, ਫੈਮਿਲੀ ਪਾਕ ਦੇ ਰਹੇ ਨੇ।
ਬਾਕੀ ਬੱਚੇ ਠੀਕ ਆ ਹੁਣ?
ਹਾਂਜੀ, ਬ- ਬੱਚੇ ਠੀਕ ਆ ਜੀ, ਤੇ ਬਾਕੀ ਦੇ ਜਿਹੜੇ ਦੋ ਡੈਡ ਦੱਸਿਆ ਜੀ। Thank you ਜੀ।